ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਥੋਂ ਕਥਾ ਸ਼ੁਰੂ ਕਰਨ ਲੱਗੇ ਹਾਂ। ਚਾਰ ਪ੍ਰਕਾਰ ਦੀ ਚਰਚਾ। ਆਪੋ ਵਿੱਚ ਦੋ ਪੁਰਸ਼ਾਂ ਜਾਂ ਬਹੁਤਿਆਂ ਦੇ ਮਿਲ ਕੇ ਬੈਠਣ ਸਮੇਂ ਕਿਸੇ ਪ੍ਰਕਾਰ ਦਾ ਨਿਰਜਮ ਨਿਰਜਨ ਕਰਨ ਜਾਂ ਵਿਚਾਰ ਕਰਨ ਨੂੰ ਚਰਚਾ ਆਖਦੇ ਹਨ। ਇਹ ਚਰਚਾ ਚਾਰ ਪ੍ਰਕਾਰ ਦੀ ਹੈ। ਵਾਦ ਚਰਚਾ, ਹੇਤੂ ਚਰਚਾ, ਜਲਪ ਚਰਚਾ, ਵਿਤੰਡਾ ਚਰਚਾ। ਇਹਨਾਂ ਦਾ ਨਿਰਣਾ ਅਥਵਾ ਸਰੂਪ ਇਸ ਪ੍ਰਕਾਰ ਹੈ। ਵਾਦ ਚਰਚਾ। ਜੋ ਪ੍ਰਯੋਜਨ ਸਮਝਣਾ ਚਾਹੇ ਉਸ ਨੂੰ ਸਮਝਣਾ ਅਤੇ ਸਭਨਾਂ ਦੇ ਹਿਰਦਿਆਂ ਨੂੰ ਪ੍ਰਸੰਨ ਕਰਨ ਨਾਲ ਪ੍ਰਯੋਜਨ ਰੱਖਣਾ ਅਤੇ ਹਾਰ ਜੀਤ ਦਾ ਪ੍ਰਯੋਜਨ ਨਾ ਕਰਨਾ। ਸਭਨਾਂ ਦਾ ਕਿਹਾ ਸੁਣ ਕੇ ਆਪਸ ਵਿੱਚ ਵਿਚਾਰ ਕਰਨੀ ਤੇ ਵਿਸ਼ੇਸ਼ ਮਤ ਹੋਵੇ ਸੋ ਸਭਨਾਂ ਮੰਨਣੀ। ਜੇ ਕੁਛ ਸੰਸਾ ਹੋਵੇ ਜੇ ਸਤਿਗੁਰਾਂ ਥੀਂ ਜਾਂ ਜਿਨ੍ਹਾਂ ਨਾਲ ਵਿਚਾਰ ਕਰ ਰਿਹਾ ਹੋਵੇ ਉਹਨਾਂ ਥੀਂ ਪ੍ਰਸ਼ਨ ਕਰਕੇ ਪੁੱਛ ਲੈਣਾ, ਇਹ ਵਾਦ ਚਰਚਾ ਹੈ। ਹੇਤੂ ਚਰਚਾ। ਜੋ ਕਿ ਦਿਲ ਵਿੱਚ ਹੇਤੂ ਅਥਵਾ ਕਿਸੇ ਪ੍ਰਕਾਰ ਦਾ ਸੰਸਾ ਹੋਵੇ ਤੇ ਖਿਆਲ ਹੋਵੇ ਕਿ ਕਿਸੇ ਤਰ੍ਹਾਂ ਸ਼ਬਦ ਦਾ ਵਿਚਾਰ ਕਰਕੇ ਹਿਰਦਾ ਨਿਰਸੰਸੇ ਹੋ ਜਾਵੇ, ਪਰ ਗੁਰੂ ਜੀ ਨੇੜੇ ਨਹੀਂ ਹਨ। ਇਸ ਵਿਚਾਰ ਵਾਸਤੇ ਆਪਸ ਵਿੱਚ ਜੋ ਸਿੱਖ ਮਿਲ ਕੇ ਬੈਠਦੇ ਹਨ ਤੇ ਜਿਉਂ-ਜਿਉਂ ਕਿਸੇ ਦੇ ਹਿਰਦੇ ਵਿੱਚ ਆਉਂਦਾ ਹੈ ਤੇ ਜੋ ਜੋ ਬਚਨ ਸਤਿਗੁਰੂ ਤੋਂ ਜਾਂ ਸੰਗਤ ਤੋਂ ਸੁਣਿਆ ਹੋਇਆ ਹੁੰਦਾ ਹੈ ਸੋ ਆਪ ਆਪਣਾ ਵੀ ਕਹੇ ਤੇ ਅਗਲੇ ਦਾ ਵੀ ਸੁਣੇ। ਜੈਸਾ ਕਿ ਜੈਸੇ ਇੱਕ ਦੀਵਾ ਬਲਦਾ ਹੋਵੇ ਸੋ ਘਰ ਵਿੱਚ ਚਾਨਣ ਕਰਦਾ ਹੈ, ਪਰ ਉਸ ਦਾ ਆਪਣੀ ਪਿੱਠ ਪਿੱਛੇ ਅੰਧੇਰਾ ਹੁੰਦਾ ਹੈ। ਪਰ ਇਸ ਦੇ ਸਾਹਮਣੇ ਇੱਕ ਹੋਰ ਦੀਵਾ ਜਗਦਾ ਹੋਵੇ ਤਾਂ ਦੋਵੇਂ ਆਹਮੋ ਸਾਹਮਣੇ ਹੋਣ ਕਰਕੇ ਦੋਹੀਂ ਪਾਸੀਂ ਚਾਨਣ ਹੁੰਦਾ ਹੈ ਤੇ ਪ੍ਰਕਾਸ਼ ਵੀ ਬਹੁਤ ਹੁੰਦਾ ਹੈ, ਔਰ ਅੰਧਕਾਰ ਜੋ ਕਿ ਪਿੱਠ ਪਿੱਛੇ ਸੀ ਦੋਹਾਂ ਦਾ ਦੂਰ ਹੁੰਦਾ ਹੈ। ਇਸੀ ਤਰ੍ਹਾਂ ਦੋਹਾਂ ਪੁਰਸ਼ਾਂ ਦੇ ਵਿਚਾ ਵਿਚਕਾਰ ਇਕੱਤਰ ਹੋ ਕੇ ਵੱਡੇ ਸੋਹਣੇ ਤੇ ਨਤੀਜੇ 'ਤੇ ਪੁੱਜ ਸਕਦੇ ਹਨ। ਪਰ ਜੋ ਆਦਮੀ ਇੱਕ ਹੀ ਚਰਚਾ ਕਰਦਾ ਹੈ, ਦੂਸਰੇ ਦੀ ਸੁਣਦਾ ਹੀ ਨਹੀਂ, ਸੋ ਹੋਰਨਾਂ ਨੂੰ ਤੇ ਤੇ ਸਮਝਦਾ ਹੈ, ਪਰ ਆਪਣੇ ਵਿੱਚ ਹੰਕਾਰ ਰੱਖਦਾ ਹੈ।
ਪਰੰਤੂ ਵਿਚਾਰਵਾਨ ਪੁਰਸ਼ ਜੋ ਆਪਣੇ ਵਿਚਾਰ ਭਰੀ ਗੱਲ ਦੂਸਰੇ ਪ੍ਰਤੀ ਕਹਿੰਦਾ ਹੈ ਤੇ ਦੂਸਰੇ ਦੀ ਆਪ ਸੁਣਦਾ ਤੇ ਜੇ ਆਪਣਾ ਬਚਨ ਦਾ ਵਿਸੇਖ ਹੁੰਦਾ ਹੈ ਤਾਂ ਦੂਜੇ ਨੂੰ ਮਨਾਉਂਦਾ ਹੈ ਤੇ ਜੇ ਉਸ ਦਾ ਵਿਸੇਖ ਹੁੰਦਾ ਹੈ ਤਾਂ ਆਪ ਮੰਨ ਲੈਂਦਾ ਹੈ। ਇਸੇ ਤਰ੍ਹਾਂ ਪਰਸਪਰ ਵਿਚਾਰ ਕਰਨ ਨਾਲ ਦੋਹਾਂ ਦਾ ਹੰਕਾਰ ਦੂਰ ਹੋ ਜਾਂਦਾ ਹੈ ਔਰ ਬਚਨਾਂ ਦਾ ਵੀ ਨਿਰਣਾ ਹੋ ਜਾਂਦਾ ਹੈ। ਸੋ ਐਸੇ ਤਰੀਕੇ ਨਾਲ ਵਿਚਾਰ ਕਰਨ ਨਾਲ ਨਾਉ ਹੇਤ ਚਰਚਾ ਹੈ। ਇਹ ਦੋ ਚਰਚਾ ਤਿਆਗਦੀਆਂ ਹਨ। ਜਲਪ ਜਲਪ ਚਰਚਾ। ਆਪਣੀ ਗੱਲ ਭਾਵੇਂ ਅਸੱਤ ਹੀ ਹੋਵੇ, ਸ਼ਾਸਤਰਾਂ ਆਦਿਕਾਂ ਦਾ ਪ੍ਰਮਾਣ ਦੇ ਕੇ ਜਲ ਦੇ ਰਿੜਕਣ ਵਾਂਗ ਸਿੱਧ ਕਰੀ ਜਾਣੀ ਤੇ ਦੂਸਰੇ ਦੀ ਭਾਵੇਂ ਠੀਕ ਹੀ ਹੋਵੇ ਤੇ ਸ਼ਾਸਤਰਾਂ ਅਨੁਸਾਰ ਹੀ ਯਥਾਰਥ ਹੋਵੇ, ਵਿਚਾਰ ਨਾਲ ਭਰੀ ਹੋਵੇ, ਪਰ ਉਹ ਮੰਨਣੀ ਹੀ ਨਾ ਤੇ ਮਨ ਵਿੱਚ ਕਹਿਣਾ ਕਿ ਜੇ ਮੰਨ ਲਈ ਤਾਂ ਮੇਰੀ ਵਿੱਦਿਆ ਦਾ ਨਾਸ ਹੋ ਜਾਏਗਾ ਤੇ ਮੇਰੀ ਹੇਠੀ ਹੋ ਜਾਏਗੀ ਅਥਵਾ ਹੁੰਦੀ ਹੈ। ਇਸ ਦਾ ਨਾਮ ਜਲਪ ਚਰਚਾ ਹੈ। ਬੇਤੰਡੇ ਚਰਚਾ। ਜੈਸੇ ਕਿ ਆਪ ਦਾ ਆਪ ਤਾਂ ਕਿਸੇ ਗੁਰੂ ਪੀਰ ਨੂੰ ਮੰਨਦਾ ਹੀ ਨਹੀਂ, ਪਰ ਜੇ ਕੋਈ ਦੂਸਰਾ ਗੁਰੂ ਸਿੱਖਿਆ ਗੁਰਬਾਣੀ ਦਾ ਪ੍ਰਮਾਣ ਜਾਂ ਸ਼ਾਸਤਰ ਪ੍ਰਮਾਣ ਦੇਵੇ ਤਾਂ ਬਿਲਕੁਲ ਮੰਨਦਾ ਹੀ ਨਹੀਂ, ਕਿਸੇ ਦਾ ਕਿਹਾ ਮੰਨਦਾ ਹੀ ਨਹੀਂ, ਪਰ ਝਗੜਨ ਨੂੰ ਸਿਰ ਅੜਾਈ ਜਾਂਦਾ ਹੈ। ਇਸ ਦਾ ਨਾਮ ਬੇਡੰਤੇ ਚਰਚਾ ਹੈ। ਸੋ ਗੁਰੂ ਜੀ ਦੇ ਸਿੱਖ ਉਹ ਚਰਚਾ ਕਰਦੇ ਹਨ ਜਿਸ ਵਿੱਚ ਕੁਝ ਲਾਭ ਪ੍ਰਾਪਤ ਹੋਵੇ। ਲਾਭ ਪ੍ਰਾਪਤ ਕਰਨ ਲਈ ਹੀ ਇੱਕ ਦੂਜੇ ਗੁਰੂ ਸਿੱਖ ਨੂੰ ਕਹਿੰਦੇ ਹਨ, ਯਥਾ ਗੁਰਵਾਕ। ਆਵਉ ਭੈਣੇ ਰਲ ਗਲ ਮਿਲੀਏ ਅੰਕ ਸਹੇਲੜੀਏ ਸਹੇਲੜੀਆ ਮਿਲ ਕੇ ਕਰੇ ਕਹਾਣੀਆਂ ਸਿਮਰਤ ਕੰਤ ਕੀਹਾ। ਅਤੇ ਬਚਨ ਉਹੋ ਜਿਹੇ ਬੋਲਦੇ ਹਨ ਕਿ ਜਿਸ ਵਿੱਚ ਕਿ ਵਿਚਾਰ ਹੀ ਭਰੀ ਹੋਵੇ। ਯਥਾ। ਸਗਲ ਬੋਲਣ ਕੇ ਮਾਹੀ ਵਿਚਾਰ, ਸੰਤ ਮਿਲੇ ਕੁਛ ਸੁਣੀਏ ਕਹੀਏ, ਮਿਲੇ ਅਸੰਤ ਮਸ਼ਟ ਕਰ ਰਹੀਏ, ਬਾਬਾ ਬੋਲਣਾ ਕਿਆ ਕਹੀਏ, ਜੈਸੇ ਰਾਮ ਨਾਮ ਰਵ ਕਹੀਏ ਰਹੀਏ।
ਸੋ ਗੁਰਮੁਖ ਸਦਾ ਹੀ ਆਪੋ ਵਿੱਚ ਮਿਲ ਕੇ ਸ੍ਰੇਸ਼ਟ ਵਿਚਾਰ ਕਰਦੇ ਹਨ ਤੇ ਹਰ ਇੱਕ ਪ੍ਰਾਣੀ ਨੂੰ ਇਸੇ ਤਰ੍ਹਾਂ ਵਿਚਾਰ ਕਰਕੇ ਸ੍ਰੇਸ਼ਟ ਭਾਵ ਹਿਰਦੇ ਵਿੱਚ ਸੰਗ੍ਰਹਿ ਕਰਨ ਯੋਗ ਹਨ ਅਥਵਾ ਕਰਨੇ ਚਾਹੀਦੇ ਹਨ। ਛੰਦ। ਬਚਨ ਕਰੇ ਯਥਾਰਥ ਸੋਹਣੇ, ਜਿਸ ਦੇ ਵਿੱਚ ਗਿਆਨ ਹੋਵੇ। ਜਲ ਰਿੜਕਣ ਦਾ ਕੰਮ ਬੇਅਰਥਾ, ਜੱਗ ਵਿੱਚ ਨਾ ਕਦੇ ਮਾਨ ਹੋਵੇ। ਛੱਡੋ ਬੇਤੰਡਾ ਵਾਦੀ ਭੈੜੀ, ਕਰ ਲੈ ਕੰਮ ਵਿਚਾਰ ਵਾਲਾ। ਹੇਤ ਚਰਚਾ ਕਰਨੀ ਸੋਹਣੀ, ਇਹ ਕੰਮ ਭਗਤ ਕਰਾਣ ਵਾਲਾ। ਚਾਰ ਅਵਸਥਾ। ਜਦੋਂ ਆਦਮੀ ਦੇ ਦਿਲ ਵਿੱਚ ਲਹਾਓ, ਚੜ੍ਹਾਓ ਆਦਿਕ ਪੈਦਾ ਹੁੰਦੇ ਹਨ ਤੇ ਸੌਣ ਬਹਿਣ ਆਦਿਕ ਦਾ ਕੰਮ ਕਰਦਾ ਹੈ, ਕਦੀ ਬੜੇ ਬੜੇ ਉੱਚੇ ਖਿਆਲ ਧਾਰਨ ਕਰ ਲੈਂਦਾ ਹੈ ਤੇ ਕਦੀ ਫੇਰ ਲਹਾਓ ਵਿੱਚ ਆ ਜਾਂਦਾ ਹੈ। ਐਸਾ ਕਰਨ ਦਾ ਨਾਮ ਅਵਸਥਾ ਹੈ। ਇਸ ਅਵਸਥਾ ਚਾਰ ਪ੍ਰਕਾਰ ਦੀ ਹੈ। ਪਹਿਲੀ ਅਵਸਥਾ ਜਾਗਰਤ, ਦੂਜੀ ਸੁਪਨ, ਤੀਜੀ ਸੁਖੋਪਤ, ਚੌਥੀ ਤੁਰੀਆ ਅਵਸਥਾ, ਸਹਿਜ ਅਵਸਥਾ। ਕਈ ਵਿਦਵਾਨ ਉਨਮਨੀ ਨੂੰ ਪੰਜਵੀਂ ਗਿਣਦੇ ਹਨ ਤੇ ਕਈ ਇਸ ਚੌਥੀ ਅਵਸਥਾ ਦਾ ਨਾਮ ਹੀ ਉਨਮਨੀ ਕਹਿੰਦੇ ਹਨ। ਇਹਨਾਂ ਦਾ ਵੇਰਵਾ ਇਸ ਪ੍ਰਕਾਰ ਹੈ। ਜਾਗਰਤ: ਜਦ ਮਨੁੱਖ ਅਥਵਾ ਇਸਤਰੀ ਜਾਗਦੇ ਹੁੰਦੇ ਹਨ ਤੇ ਫਿਰਦੇ ਤੁਰਦੇ ਬੈਠੇ ਹੋਏ ਕੰਮ ਕਾਰ ਕਰਦੇ ਹਨ, ਗੱਲਾਂ ਬਾਤਾਂ ਦੇ ਪੜ੍ਹਨ ਸੁਣਨ ਦਾ ਕੰਮ ਕਰਦੇ ਹਨ, ਇਸ ਦਾ ਨਾਮ ਜਾਗਰਤ ਅਵਸਥਾ ਕਿਹਾ ਜਾਂਦਾ ਹੈ। ਬਲਕਿ ਹਰ ਇੱਕ ਦੁਨਿਆਵੀ ਕੰਮ ਜਾ ਜਾਗਰਤ ਅਵਸਥਾ ਵਿੱਚ ਹੀ ਹੋ ਸਕਦਾ ਹੈ, ਜੀਵ ਕਰਦਾ ਹੈ। ਇਸ ਅਵਸਥਾ ਤੋਂ ਬਿਨਾਂ ਹੋਰ ਕਿਸੇ ਅਵਸਥਾ ਵਿੱਚ ਸੰਸ ਸੰਸਾਰਕ ਕੰਮ ਨਹੀਂ ਹੋ ਸਕਦੇ। ਸੁਫਨ ਅਵਸਥਾ: ਜਦ ਜੀਵ ਕੰਮ ਕਾਰ ਤੋਂ ਵਿਹਲਾ ਹੋ ਕੇ ਆਰਾਮ ਕਰਨ ਲਈ ਬਿਸਤਰੇ 'ਤੇ ਲੰਮਾ ਪੈਂਦਾ ਹੈ ਤਾਂ ਉਸ ਵਕਤ ਕੁਛ ਨੀਂਦਰ ਆ ਜਾਂਦੀ ਹੈ ਤੇ ਕੁਛ ਜਾਗਦਾ ਹੁੰਦਾ ਹੈ। ਉਸ ਮੌਕੇ ਮਨ ਵਿੱਚੋਂ ਨਿਕਲ ਕੇ ਕਈ ਅਲੌਕਿਕ ਕੌਤਕ ਤੇ ਕਈ ਲੌਕਿਕ ਕੌਤਕ ਦੇਖਦਾ ਹੈ। ਜਿਹੜੀਆਂ ਗੱਲਾਂ ਬਾਤਾਂ ਦਿਨੇ ਕਰਦਾ ਹੈ, ਕਈ ਵੇਰ ਉਹਨਾਂ ਦਾ ਹੀ ਸੁਪਨਾ ਆਉਂਦਾ ਹੈ। ਕਈ ਵੇਰ ਉਹ ਸੁਪਨਾ ਆ ਜਾਂਦਾ ਹੈ ਕਿ ਜਿਸ ਦਾ ਚਿੱਤ ਚੇਤਾ ਵੀ ਨਾ ਹੋਵੇ ਤੇ ਕਦੀ ਕਦੀ ਕਿਸੇ ਜਲ ਵਿੱਚ ਡੁੱਬਣ ਲੱਗ ਜਾਂਦਾ ਹੈ ਤੇ ਕਦੀ-ਕਦੀ ਤਰ ਕੇ ਬਚ ਨਿਕਲਦਾ ਹੈ। ਇਹੋ ਜਿਹੇ ਕਈ ਝੂਠੇ ਕੌਤਕ ਇਸ ਅਵਸਥਾ ਵਿੱਚ ਹੁੰਦੇ ਹਨ ਤੇ ਇਸ ਦਾ ਨਾਮ ਸੁਫਨ ਅਵਸਥਾ ਹੈ। ਇਸ ਅਵਸਥਾ ਵਿੱਚ ਕਈਆਂ ਦੇ ਖਿਆਲ ਨੇਕ ਨੇਕ, ਉਹਨਾਂ ਦੇ ਜੋ ਨੇਕ ਕੰਮ ਕਰਨ ਵਾਲੇ ਹੁੰਦੇ ਹਨ, ਵੀ ਹੁੰਦੇ ਹਨ। ਕਈ ਵੇਰ ਬਹੁਤ ਭੈੜੇ ਖਿਆਲ ਉਤਪਤ ਹੁੰਦੇ ਹਨ, ਪਰੰਤੂ ਗੁਰੂ ਸਾਹਿਬ ਜੀ ਨੇ ਸੁਪਨਾ ਝੂਠ ਦੱਸਿਆ ਹੈ। ਜਿਸ ਪੁਰਸ਼ ਨੇ ਕਦੇ ਪਰਮਾਤਮਾ ਦਾ ਨਾਮ ਨਹੀਂ ਜਪਿਆ ਤੇ ਉਹਦੇ ਮੂੰਹੋਂ ਵਾਹਿਗੁਰੂ ਨਾਲ ਨਾਮ ਸੁਪਨੇ ਵਿੱਚ ਵੀ ਨਿਕਲ ਜਾਵੇ ਤਾਂ ਉਹ ਪਵਿੱਤਰ ਗਿਣਿਆ ਜਾਂਦਾ ਹੈ, ਜੈਸਾ ਗੁਰੂ ਜੀ ਦੱਸਦੇ ਹਨ। ਕਬੀਰ ਸੁਪਨੇ ਹੂ ਬਰਡਾਈ ਕੇ, ਜੇ ਮੁਖ ਨਿਕਸੇ ਰਾ ਨਿਕਸੇ ਰਾਮ, ਤਾਂ ਤੇ ਪਗ ਹੀ ਪਨਹੀ ਮੇਰੇ ਤਨ ਕੋ ਚਾਮ। ਤੇ ਇਸ ਦਾ ਦ੍ਰਿਸ਼ਟਾਂਤ ਦੇ ਕੇ ਦੱਸਿਆ ਹੈ ਕਿ ਜੈਸੇ ਸੁਪਨ ਤੇ ਸੁਪਨੇ ਦੇ ਪਦਾਰਥ ਝੂਠੇ ਹਨ, ਤੈਸੇ ਸੰਸਾਰ ਵੀ ਮਿਥਿਆ ਮਿਥਿਆ ਹੈ। ਯਥਾ ਗੁਰਬਾਕ ਨਾਨਕ ਜਨ ਕੇ ਪੁਕਾਰ, ਸੁਪਨੇ ਜਿਉ ਜਗ ਪਸਾਰ। ਸਿਮਰਤ ਨਹਿ ਕਿਉ ਮਰਾਰ, ਮਾਇਆ ਜਾ ਕੀ ਚੇਰੀ। ਜੈਸਾ ਸੁਪਨਾ ਰੈਣ ਕਾ ਤੈਸਾ ਸੰਸਾਰ, ਦ੍ਰਿਸ਼ਟਮਾਨ ਸਭ ਬਿਨਸੀਏ ਕਿਆ ਲੱਗੇ ਗਵਾਰ। ਰੇ ਨਰ ਇਹ ਸਾਚੀ ਜੀ ਧਾਰ, ਸਗਲ ਜਗਤ ਹੈ ਜੈਸੇ ਸੁਪਨਾ ਬਿਨਸਤ ਲਤ ਨ ਵਾਰ। ਸੋ ਇਹੀ ਸੋ ਇਹ ਦੂਸਰੀ ਸੁਪਨਾ ਅਵਸਥਾ ਹੈ। ਸੰਖੋਪਤ ਅਵਸਥਾ। ਜਦ ਜੀਵ ਸੁਪਨਾ ਅਵਸਥਾ ਨੂੰ ਲੰਘ ਕੇ ਘੂਕ ਨੀਂਦ ਵਿੱਚ ਸੌ ਜਾਂਦਾ ਹੈ ਤੇ ਆਪਣੇ ਆਪ ਦਾ ਕੁਛ ਪਤਾ ਨਹੀਂ ਹੁੰਦਾ, ਭਾਵੇਂ ਕੋਲ ਚੁੱਪ ਕਰਕੇ ਕੋਈ ਕੁਛ ਕਰੇ, ਪਰ ਸੁੱਤੇ ਪਏ ਜੀਵ ਨੂੰ ਕੁਝ ਪਤਾ ਨਹੀਂ ਹੁੰਦਾ। ਇਹ ਅਵਸਥਾ ਨੂੰ ਸੰਖੋਪਤੀ ਕਹਿੰਦੇ ਹਨ। ਤੁਰੀਆ ਅਵਸਥਾ। ਇਹ ਉਸ ਇਹ ਉਹ ਅਵਸਥਾ ਹੈ ਕਿ ਜਦ ਜੀਵ ਸਤ ਸੰਗਤ ਕਰਕੇ ਪਰਮੇਸ਼ਰ ਦੀ ਭਗਤੀ ਵੱਲ ਲੱਗ ਜਾਂਦਾ ਹੈ ਤੇ ਭਗਤੀ ਕਰਦਾ ਕਰਦਾ ਈਸ਼ਵਰ ਦੇ ਚਰਨਾਂ ਨਾਲ ਜੁੜ ਜਾਂਦਾ ਹੈ। ਇਹ ਅਵਸਥਾ ਦਾ ਨਾਮ ਤੁਰੀਆ ਅਵਸਥਾ, ਉਨਮਨ ਤੇ ਸਹਿਜ ਅਵਸਥਾ ਸੱਦਦੇ ਹਨ। ਤੁਰੀਆ ਪਦ ਗਿਆਨ ਅਵਸਥਾ ਦਾ ਨਾਮ ਹੈ, ਜੋ ਜਗਤ ਸੁਫਨ ਸੰਖੇਪਤ ਤੋਂ ਪਰੇ ਹੈ। ਬ੍ਰਹਮ ਦਾ ਨਾਮ ਵੀ ਤੁਰੀਆ ਹੈ, ਕਿਉਂਕਿ ਉਹ ਵਿਸ਼ਵ ਤਿਸ ਵਿਸਵ ਤਿਸ ਤੈਜਸ ਪ੍ਰਜਾਗ ਤੋਂ ਪਰੇ ਸਭ ਮੂਲ ਤੇ ਆਧਾਰ ਰੂਪ ਹੈ। ਸਹਿਜ ਅਵਸਥਾ ਇਸ ਕਰਕੇ ਕਹਿੰਦੇ ਹਨ, ਜਦ ਜੀਵ ਸੰਸਾਰਕ ਪਦਾਰਥਾਂ ਦਾ ਮੋਹ ਤੇ ਸੰਸਾਰਕ ਖਿਆਲ ਵਾਲੀ ਬਿਰਤੀ ਨੂੰ ਛੱਡ ਕੇ ਇਸ ਅਵਸਥਾ ਵਿੱਚ ਪਹੁੰਚਦਾ ਹੈ ਤਾਂ ਜਿੱਥੇ ਕਿਤੇ ਵਾਹਿਗੁਰੂ ਦੀ ਵਿਆਪਕਤਾ ਨਜ਼ਰ ਆਉਂਦੀ ਹੈ। ਗੁਰੂ ਜੀ ਦੇ ਪਿਆਰੇ ਗੁਰਮੁਖ ਸਿੱਖ ਇਸ ਅਵਸਥਾ ਵਿੱਚ ਪੁੱਜ ਕੇ ਸਦਾ ਹੀ ਪਰਮਾਤਮਾ ਦੇ ਚਰਨਾਂ ਵਿੱਚ ਆਨੰਦ ਲੈਂਦੇ ਹਨ। ਇਸ ਆਨੰਦ ਦਾ ਨਾਮ ਹੀ ਤੁਰੀਆ ਜਾਂ ਸਹਿਜ ਅਵਸਥਾ ਹੈ। ਗੁਰਬਾਣੀ ਵਿੱਚ ਸਹਿਜ ਪਦ ਦੇ ਅਰਥ ਸੁਭ ਭਾਵ, ਸੁਭਾਵਿਕ ਸਨੇਹ ਸਨੇਹ, ਸ਼ਾਂਤੀ, ਸੁਖਦਾਇਕ ਅਨੇਕ ਹਨ, ਪਰ ਵਿਸ਼ੇ ਕਰਕੇ ਗਿਆਨ ਅਰਥ ਵਿੱਚ ਆਉਂਦਾ ਹੈ। ਇਸ ਤਰ੍ਹਾਂ ਦਾ ਭਾਵ ਗੁਰਬਾਣੀ ਦੱਸਦੀ ਹੈ, ਯਥਾ ਗੁਰਵਾਕ। ਤ੍ਰੈ ਗੁਣ ਮਾਇਆ ਮੋਹ ਹੈ, ਗੁਰਮੁਖ ਚੌਥਾ ਪਦ ਪਾਏ। ਗੁਰ ਪ੍ਰਸਾਦੀ ਕੋ ਬਿਰਲਾ ਬੁਝੇ, ਚੌਥੇ ਪਦ ਲਿਵ ਲਵਾਣੀਆਂ। ਤੀਨ ਵਿਆਪੇ ਜਗਤ ਕੋ, ਤੁਰੀਏ ਤੁਰੀਆ ਪਾਵੇ ਕੋਇ। ਨਾਨਕ ਸੰਤ ਨਿਰਮਲ ਭਏ, ਜਿਨ ਮਨ ਵਸਿਆ ਸੋਈ। ਆਸਾ ਮਨਸਾ ਦੋ ਬਿਨਾਸਤ, ਤ੍ਰੈ ਗੁਣ ਆਸ ਨਿਰਾਸ ਭਈ। ਤੂਰੀਆ ਤੁਰੀ ਅਵਸਥਾ ਗੁਰਮੁਖ ਪਾਈਏ, ਸੰਤ ਸਭਾ ਕੀ ਓਟ ਲਹੀ। ਸੋ ਗੁਰੂ ਜੀ ਨੇ ਸਿੱਖ ਇਸ ਉੱਚ ਅਵਸਥਾ 'ਤੇ ਪੁੱਜਦੇ ਹਨ ਤੇ ਵਾਹਿਗੁਰੂ ਦੇ ਚਰਨਾਂ ਨਾਲ ਭੇਦ ਹੋ ਕੇ ਜਨਮ ਮਰਨ ਦੀ ਫਾਂਸੀ ਕੱਟ ਕੇ ਅਟੱਲ ਪਦਵੀ ਨੂੰ ਪ੍ਰਾਪਤ ਕਰਦੇ ਹਨ ਤੇ ਸਦਾ ਹੀ ਅਵਿਨਾਸੀ ਸੁੱਖ ਨੂੰ ਭੋਗਦੇ ਹਨ। ਸੋ ਸਾਨੂੰ ਵੀ ਵਿਚਾਰ ਕਰਨੀ ਚਾਹੀਦੀ ਹੈ ਕਿ ਅਸੀਂ ਅਜੇ ਕਿੱਥੇ ਫਿਰਦੇ ਹਾਂ ਤੇ ਗੁਰੂ ਜੀ ਦੇ ਦੱਸੇ ਉਪਦੇਸ਼ਾਂ ਅਨੁਸਾਰ ਪਹੁੰਚਣਾ ਕਿੱਡੀ ਦੂਰ ਹੈ। ਬਿਨਾਂ ਪ੍ਰੀਤ ਰੂਪੀ ਪੈਂਡੇ ਕੀਤੇ ਤੋਂ ਉੱਥੇ ਪਹੁੰਚਣਾ ਮੁਸ਼ਕਲ ਹੈ। ਸੋ ਪਹੁੰਚਣ ਦਾ ਯਤਨ ਹੁਣੇ ਤੋਂ ਹੀ ਕਰਨਾ ਠੀਕ ਹੈ ਤੇ ਤਾਂ ਹੀ ਮਾਨਸ ਜਨਮ ਸਫਲ ਹੋ ਸਕਦਾ ਹੈ। ਕਵਿਤ ਚਾਰ ਹੀ ਅਵਸਥਾ ਨੂੰ ਗਿਣਿਆ ਹੈ ਵਿਦਵਾਨਾਂ: ਜਾਗਰਤ, ਸੁਫਨ, ਸੁਖੁਪਤੀ, ਪਛਾਨ ਜੀ। ਤੂਰੀਆ ਸਦਾਵੇ ਚੌਥੀ ਹਰੀ ਦੇ ਮਿਲਾਪ ਵਾਲੀ, ਜਿੱਥੇ ਕਿਤੇ ਨਜ਼ਰ ਆਵੇ ਸ੍ਰੀ ਭਗਵਾਨ ਜੀ। ਗੁਰਮੁਖ ਪਹੁੰਚਦੇ ਨੇ ਸਦਾ ਚੌਥੀ ਅਵਸਥਾ 'ਚ ਵਾਹਿਗੁਰੂ ਚਰਨਾਂ ਦੇ ਨਾਲ ਜੁੜ ਜਾਣ ਜੀ। ਤਾਂ ਤੇ ਅਸੀਂ ਭਗਤ ਕਰਾਈਏ ਸਦਾ ਕਰਤਾਰ ਸੰਦੀ, ਮਾਨਸ ਜਨਮ ਮਿਲੇ ਮੁਕਤੀ ਜਹਾਨ ਜੀ। ਇੱਥੋਂ ਹੁਣ ਸਮਾਪਤ ਕਰਦੇ ਹਾਂ। ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ ਆਪ ਦੇ।